ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ, ਜਸਵਿੰਦਰ ਸਿੰਘ ਜੀ।
ਸੁਣਦੇ ਕਿੱਥੇ ਰਹਿੰਦੇ ਹੋ?
ਆਹ ਨਾਲ ਦਾ ਸਾਡਾ ਘਰ ਆ, ਭਰਾਵਾਂ ਵਾਂਗੂ ਸਾਡੀ ਨੰਗੀ ਦੋਵਾਂ ਦੀ ਸਾਰੀ ਉਮਰ ਅਸੀਂ ਮੱਝਾਂ ਚਾਰੀਆਂ, ਇਕੱਠੇ ਲੰਘੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਚਾਬੀਆਂ ਸਾਨੂੰ ਦੇ ਜਾਂਦੇ ਜਦੋਂ ਵਿਚਾਰੇ ਜਾਂਦੇ, ਜਾਂ ਅਸੀਂ ਇਹਨਾਂ ਨੂੰ ਕਰ ਜਾਈਦਾ ਵੀ ਚੱਲ ਆਹ ਖਿਆਲ ਰੱਖਿਓ।
ਕੱਲ ਚੋਰੀ ਹੋਈ ਹੈ, ਕੀ ਇਹ ਸਾਰਾ ਮਾਮਲਾ ਦੱਸੋ।
ਚੋਰੀ ਪਹਿਲਾਂ ਜੀ ਵੇਖੋ, ਚਾਰ ਪੰਜ ਵਾਰੀ ਮੁੰਡੇ ਆਣ ਨੂੰ ਲੰਘੇ ਆ ਤੇ ਗਲੀ 'ਚ ਸਾਡੇ ਉਹ ਮਾਤਾ ਜੀ ਸਾਡੇ ਨਾਲ ਦੇ ਬਹਿੰਦੇ ਆ ਸਬਜ਼ੀ ਭਾਜੀ ਦੀ, ਤੇ ਮੈਂ ਵੀ ਉੱਥੇ ਬਾਰਾਂ ਵਜੇ ਤੱਕ ਡਿਊਟੀ ਲਾ ਕੇ ਆਉਂਦਾ, ਬਾਰਾਂ ਵਜੇ ਤੋਂ ਬਾਅਦ ਹੀ ਮੈਂ ਸੌਂਦਾ, ਚਾਰ ਵਜੇ ਮੈਂ ਉੱਠਦਾ ਵਾਂ, ਮੇਰਾ ਕੱਪੜੇ ਦਾ ਕੰਮ ਆ। ਤੇ ਬਾਅਦ 'ਚ ਚਾਰ ਪੰਜ ਵਜੇ ਲੰਘੇ ਤੇ ਮੈਂ ਉਹ ਕਿਹਾ, ਮੈਂ ਕਿਹਾ ਬੰਦੇ ਕਿੱਧਰ ਜਾਣ ਡੇ ਆ? ਤੇ ਮੈਂ ਬਾਰਾਂ ਵਜੇ ਮੇਰਾ ਲੜਕਾ ਤੇ ਮੈਂ ਅਸੀਂ ਸੌਂ ਗਏ ਆ, ਤੇ ਬਾਅਦ 'ਚ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉੱਥੇ ਨੁੱਕਰ ਤੇ, ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ। ਆਹ ਚੀਜ਼ ਹੋਈ ਕੱਲ੍ਹ।
ਪਹਿਲਾਂ ਰੇਕੀ ਇੱਧਰ ਕਰਦੇ ਰਹੇ?
ਹਾਂਜੀ, ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ, ਤੇ ਬਾਅਦ ਦੋ ਹੀ।
ਕਿੰਨੇ ਬੰਦੇ ਸੀ? ਬੰਦੇ ਇਲਾਕੇ ਦੇ ਸੀ?
ਇਲਾਕੇ ਦੇ ਆ, ਇੱਕ ਤੇ ਸਾਡੇ ਲਾਗੇ ਆ ਜੀ, ਉਹਨੂੰ ਤੇ ਮੈਂ ਠੇਕਾ ਦਿੱਤਾ ਸੀ ਰੰਗ ਦਾ, ਤੇ ਮੇਰੀ ਤਾਰ ਦੋ ਢਾਈ ਹਜ਼ਾਰ ਦੀ ਚੁੱਕ ਕੇ ਲੈ ਗਏ ਸੀ ਬੰਡਲ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਵਿਕ ਵੀ ਗਈ।
ਕੀ ਨਸ਼ਾ ਨੁਸ਼ਾ ਕਰਦੇ?
ਨਸ਼ਾ ਕਰਦੇ ਸੀ ਜੀ ਇਹ। ਤੇ ਮੈਂ ਗਾਂਹ ਤੁਸੀਂ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਦੇ ਵੜ ਜਿਓ, ਕੰਮ ਤੇ ਬੜੀ ਦੂਰ ਦੀ ਗੱਲ ਆ।
ਹੁਣ ਜਿਹੜਾ ਬੰਦਾ ਰਾਤ ਬਰਾਮਦ ਕੀਤਾ ਜਾਂ ਪੁਲਿਸ ਨੇ ਫੜਾਇਆ, ਕਿਹੜਾ ਬੰਦਾ ਹੈ ਉਹ?
ਉਹ ਆ ਨਾਲ ਦਾ ਗਵਾਂਢੀ ਆ ਜੀ, ਪੰਮ ਬਾਜੀਗਰਾਂ ਦਾ, ਉਹ ਨਾਲ ਪੂਰਾ ਸੇਫਟ। ਕੱਲ ਉਹ ਪੰਜ ਗੇੜੇ ਲੰਘਿਆ ਉਹ ਮੁੰਡੇ ਦੇ ਨਾਲ।
ਪਹਿਲੇ ਵੀ ਕਦੀ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਹੋਵੇ?
ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾ ਜੀ, ਕਰਦੇ ਆ। ਉਹ ਮੁੰਡੇ ਤੇ ਆਪਣੀ ਹਜ਼ਾਰਾਂ ਪਰਚੇ ਆ, ਹਜ਼ਾਰਾਂ ਚੋਰੀਆਂ ਉਹਨੇ ਕੀਤੀ। ਜਿਹੜਾ ਬੰਦਾ ਕੈਮਰੇ 'ਚ ਆ ਗਿਆ ਉਹਦਾ ਤੇ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰੇ ਬੜਾ ਤਗੜਾ ਚੋਰ ਆ ਉਹ, ਜੇਲੇ ਵੀ ਬੜੀ ਵਾਰੀ ਹੋ ਆਇਆ ਉਹ, ਇੱਕ ਵਾਰੀ ਨਹੀਂ ਬੜੀ ਵਾਰੀ।
ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਜਿਹੜੇ।
ਮੈਂ ਤਾਂ ਆਖਿਆ ਪੂਰੀ ਕਰੋ ਜਿਹੜੀ ਇਹੋ ਜਿਹੀ ਕਰੋ, ਗਾਂਹ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਛ। ਉਹ ਕੋਈ ਫਾਇਦਾ ਫੜਾ ਕੇ ਇਧਰੋਂ ਕੱਢਦਾ ਇਧਰੋਂ ਕੱਢਤਾ ਤੇ ਫਾਇਦਾ ਕੀ ਸਾਡੇ ਫੜਾਏ ਦਾ?
ਥਾਣੇ ਗਏ ਰਾਤੀ?
ਜਿਹੜੇ ਬੰਦੇ ਤੁਸੀਂ ਫੜਾਏ ਆ?
ਨਹੀਂ, ਥਾਣੇ ਸਰ ਇਹ ਗਏ ਨੇ, ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਇਹ ਆਖਿਆ ਚਲੋ ਪ੍ਰਾਹੁਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਕਰਕੇ ਹੋਇਆ। ਤੇ ਮੈਨੂੰ ਤੇ ਵਿਚਾਰੇ ਸਵੇਰੇ ਇਹਨੇ ਸੱਤ ਵਜੇ ਛੇ ਵਜੇ ਠਾਇਆ ਬੂਆ ਤੇ ਇਹ ਘਬਰਾਇਆ, ਤੇ ਮੈਂ ਆਪ ਸਗੋਂ ਲੀੜੇ ਨਹੀਂ ਪਾਏ ਤੇ ਮੈਂ ਸੁੱਤਾ ਉੱਠ, ਮੈਨੂੰ ਕਹਿੰਦਾ ਚੋਰੀ ਹੋ ਗਈ। ਮੈਂ ਤੇਰਾ
ਜਿਹੜਾ ਬੰਦਾ ਰਾਤੀ ਫੜਾਇਆ, ਪੁਲਿਸ ਨੇ ਫੜਾਇਆ ਕਿ ਤੁਸੀਂ ਆਪ ਫੜਾਇਆ ਬੰਦਾ?
ਕਿਹੜਾ ਜੀ? ਇਹ ਸਵੇਰੇ ਆਪ ਅਸੀਂ ਚੁੱਕਿਆ ਸਵੇਰੇ ਛੇ ਵਜੇ ਸਾਢੇ ਛੇ ਵਜੇ ਘਰੋਂ। ਉਹਨੇ ਜਾ ਕੇ ਦੂਜਾ ਨੰਗਲੀ ਭੱਠਿਓ ਬੰਦੇ ਨੂੰ ਫੜਾ ਤੋਂ ਘਰੋਂ ਫਰਾਰ ਹੋ ਗਿਆ। ਉਹਦੇ ਭਰਾ ਨੂੰ ਚੁੱਕਿਆ, ਭੂਆ ਦੇ ਪੁੱਤ ਨੂੰ ਪੰਜ ਹਜ਼ਾਰ ਰੁਪਇਆ ਦੇ ਗਿਆ, ਮਾਮੇ ਦਾ ਪੁੱਤ ਆਪਣੀ ਭੂਆ ਦਾ ਹੀ, ਉਹਨੂੰ ਪੰਜ ਹਜ਼ਾਰ ਦੇਗਾ ਤੇ ਉਹ ਬੰਦਾ ਸ਼ਾਦਰ ਹਜੇ ਘਰੋਂ ਫਰਾਰ ਆ ਜਿਹਨੇ ਅਸਲ ਚੋਰੀ ਕੀਤੀ।
ਕੀ ਲੱਗਦਾ ਇਹ ਕੰਮ ਪੁਲਿਸ ਦਾ ਇਹ ਫੜਨ ਦਾ ਤਾਂ ਨਹੀਂ ਕੰਮ ਕੀਤਾ ਜੀ?
ਨਹੀਂ, ਕੰਮ ਤੇ ਵੇਖੋ ਉਹਦਾ ਹੀ ਆ, ਚਲੋ ਅਸੀਂ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਆ ਜੀ ਸਰ, ਸੁਣਾਈ ਤੇ ਕਰਨ। ਆ ਵੇਖੋ ਸਾਡੇ ਲਾਗੇ ਚੋਰੀ ਹੋਈ ਨਾ, ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ, ਤੇ ਅਗਲਾ ਨੇ ਅਜੇ ਤੱਕ ਬੰਦੇ ਬਾਹਰ ਨਹੀਂ ਆਏ। ਪੈਸਾ ਵੀ ਉਹਨਾਂ ਨੂੰ ਮਿਲ ਗਿਆ, ਸਮਾਨ ਮਿਲ ਗਿਆ, ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ, ਪੂਰੀ ਕਰੋ ਫਿਰ।
ਮਾਮਲਾ ਜ- ਦ- ਫਾਈਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ ਤਿੰਨ ਲੱਖ ਰੁਪਏ, ਤਿੰਨ ਲੱਖ ਵੀਹ ਹਜ਼ਾਰ ਰੁਪਏ, ਤਿੰਨ ਲੱਖ ਚਾਲੀ ਹਜ਼ਾਰ ਤੇ ਕੁਛ ਉਹਨਾਂ ਦੇ ਗ- ਆਪਣਾ ਗਹਿਣੇ ਸੀ ਸੋਨੇ ਦੇ, ਚੋਰੀ ਕਰਕੇ ਲੈ ਗਿਆ। ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਹਾਂ, ਸੀਸੀਟੀਵੀ ਫੁਟੇਜ ਦੇ ਆਧਾਰ ਤੇ ਬੰਦਾ ਛੇ- ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਤਾਂ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾ- ਪਰਿਵਾਰ ਜਿਹੜੇ ਪਰਿਵਾਰ ਇਹ ਕੱਲ੍ਹ ਸਵੇਰੇ ਗਿਆਰਾਂ ਵਜੇ ਗਏ, ਰਾਤ ਸਾਢੇ ਦਸ ਵਜੇ ਵਾਪਸ ਆਏ ਸੀਗੇ ਜੀ। ਉਹ ਨਹੀਂ, ਜਲਦ ਤੋਂ ਜਲਦ ਫੜ ਲੈਣਾ ਜੀ ਇਹਨਾਂ ਨੂੰ, ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤੀ ਮੁਲਾਜ਼ਮਾਂ ਨੇ।
ਤਾਂ ਵੇਖੋ ਜੀ, ਕ- ਇਕੱਲਾ ਮੁਲਾਜ਼ਮ ਸੀਗਾ ਰਾਤ। ਉਹਨਾਂ ਉਹਨਾਂ ਨੇ ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ ਐਸਆਈ ਗਏ ਸੀਗੇ, ਉਹਨਾਂ ਨੇ ਤੇ ਉਹ ਵੀ ਮੌਕੇ ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ ਉਹ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਸੀਸੀਟੀਵੀ ਫੁਟੇਜ ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਠੀਕ।